ਕੱਲਾ ਕੱਲਾ ਕਮਰਾ ਜਿਹੜਾ, ਤੇ ਇਹਦੇ ਵਿੱਚ ਜਿਹੜੀਆਂ ਉਹ ਤਸਵੀਰਾਂ ਲੱਗੀਆਂ ਹੋਈਆਂ ਮੁਗਲ ਬਾਦਸ਼ਾਹਾਂ ਦੀਆਂ, ਜਿਵੇਂ ਆ ਚੰਗੇਜ਼ ਖਾਨ, ਬਾਬਰ, ਹਮਾਯੂ, ਅਕਬਰ, ਜੋਧਾਬਾਈ, ਜਹਾਂਗੀਰ, ਬੀਰਬਲ, ਨੂਰ ਜਹਾਂ, ਸ਼ਾਹਜਹਾਂ, ਮੁਮਤਾਜ, ਜਹਾਂਗੀਰ, ਔਰੰਗਜ਼ੇਬ, ਬਹਾਦਰ ਸ਼ਾਹ, ਮੁਗਲ ਰਾਜਕੁਮਾਰੀ। ਇਹ ਕੱਲੀਆਂ ਕੱਲੀਆਂ ਜਿਹੜੀਆਂ ਪੇਂਟਿੰਗਸ ਇੱਥੇ ਹੱਥ ਨਾਲ ਬਣੀਆਂ ਹੋਈਆਂ।
ਹਾਥੀ ਨਾਲ ਹੱਥ।
ਇਹਦੇ ਵਿੱਚ ਬ੍ਰਿਟਿਸ਼ ਕਪਲ ਦੀ ਆ, ਘੋੜਾ ਗਾੜੀ ਤੇ ਜਾ ਰਹੇ ਆ। ਆਹ ਦਾਰਾ ਸ਼ਿਕੋਹ ਦੀ।